ਆਪਾਂ ਆਪਣੇ ਘਰ ਚ 100 ਰੁਪਏ ਦੀ ਚੀਜ਼ ਲਈਏ ਨਾ ਦੁਕਾਨਦਾਰ ਕੋਲ ਤੇ ਜੇ ਉਹ ਖਰਾਬ ਨਿਕਲਾਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਣੇ ਆਪਾਂ ਵੀ ਸਾਡੀ 100 ਰੁਪਏ ਦੀ ਚੀਜ਼ ਜਿਹੜੀ ਖਰਾਬ ਕਰ ਦਿੰਦੀ ਆ ਤੁਹਾਡਾ ਹਜ਼ਾਰਾਂ ਕਰੋੜ ਰੁਪਈਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜਮੀਰ ਹੀ ਨਹੀਂ ਜਾਗਦਾ ਯਾਰ ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ ਅਗਸਤ 2023 ਤੋਂ ਇਹ ਪ੍ਰੋਜੈਕਟ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਸੀਐਮ ਸਾਹਿਬ ਵੱਲੋਂ ਇਹ ਕਹਿ ਕੇ ਕਿ ਇਹ ਘਾਟੇ ਦਾ ਪ੍ਰੋਜੈਕਟ ਹੈ ਇਹਦੇ ਵਿੱਚ ਪੈਸੇ ਨਹੀਂ ਬਚਦੇ ਮੈਂ ਕਹਿਣਾ ਚਾਹੁੰਦਾ ਸਾਰ ਭਵਨਸਿਆ ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ ਵਿਚਾਰਕ ਮਤ ਭੇਦ ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ ਜਿਵੇਂ ਮੋਦੀ ਦਾ ਯੋਰ ਲੱਗਾ ਨਾ ਰਾਹੁਲ ગાંધી ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ ਤੇਰਾ ਵੀ ਸਾਰਾ ਯੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦਬੁੱਧੀ ਸਾਫਤ ਕਰਨ ਤੇ ਉਹਦਾ ਬੜਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਫਤ ਕਰਨ ਤੇ ਜਨਤਾ ਨੂੰ ਜਿਹੜੀ ਮੇਨ ਚੀਜ਼ ਮੈਂ ਕਹਿਣੀ ਚਾਹਨਾ ਜਨਤਾ ਨੂੰ ਇਹ ਕਦੋਂ ਸਮਝਾਉਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ ਹੈ ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ ਦੋਸਤੋ ਅੱਜ ਮੈਂ ਅੰਮ੍ਰਿਤਸਰ ਦੇ ਇਹ ਲੋਕਲ ਬੱਸ ਅੱਡਾ ਇਹਨੂੰ ਕਿਹਾ ਜਾਂਦਾ ਲੋਕਲ ਜਿੱਥੇ BRTS ਦਾ ਤੁਹਾਡੇ ਸਾਹਮਣੇ ਸੈਂਕੜੇ ਬੱਸਾਂ ਖੜੀਆਂ ਨੇ BRTS ਦਾ ਅੱਡਾ ਹੈ BRTS ਦਾ ਮਤਲਬ ਹੈ ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ 2014-15 ਦੇ ਵਿੱਚ ਸਾਰ ਸੁਖਬੀਰ ਸਿੰਘ ਬਾਦਲ ਨੇ ਕੱਲ ਹੀ ਗਵਰਨਮੈਂਟ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਔਰ 20 ਕਿਲੋਮੀਟਰ ਦੇ ਕਰੀਬ ਇਹਦਾ ਰੂਟ ਹੈ ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਔਰ ਉਸ ਟਾਈਮ ਦੇ ਉੱਤੇ 2014-15 ਦੇ ਵਿੱਚ 7 ਤੋਂ 800 ਕਰੋੜ ਰੁਪਈਆ ਇਹਦੇ ਉੱਤੇ ਖਰਚ ਆਇਆ ਸੀਗਾ ਜੇ ਅੱਜ ਦੀ ਤਰੀਕ 'ਚ ਉਹ ਰੂਟ ਤਿਆਰ ਕਰਨਾ ਹੋਵੇ ਇਹ বাস ਸਟੈਂਡ ਤਿਆਰ ਕਰਨਾ ਹੋਵੇ ਐਡਾ ਵੱਡਾ ਪ੍ਰੋਜੈਕਟ ਤਿਆਰ ਕਰਨਾ ਹੋਵੇ ਤੇ ਮੇਰਾ ਖਿਆਲ ਹੈ ਕਿ ਇਹਦੇ ਉੱਤੇ ਮੈਂ ਐਸਟੀਮੇਟ ਲਵਾਇਆ ਕਿ 1500 ਕਰੋੜ ਰੁਪਈਆ ਜਿਹੜਾ ਖਰਚਾ ਆਊਗਾ ਔਰ ਆ 100 ਬੱਸੇ ਤੇ ਥੱਲੇ ਲੱਗੀ ਆ ਏਸੀ ਬੱਸ ਜਿਹੜੀ ਵੱਖ-ਵੱਖ ਰੂਟਸ ਦੇ ਉੱਤੇ ਚੱਲਦੀ ਸੀ ਔਰ ਕਰੀਬ ਜਿਵੇਂ ਕੁਲਵਿੰਦਰ ਹੁਣਾਂ ਦੱਸਿਆ ਕਿ 1000 ਤੋਂ 1200 ਬੱਚਾ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ ਦੋ-ਦੋ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਸੀਗਾ ਦੋ ਉਹ ਡਰਾਈਵਰ ਦੋ ਦੋ ਕੰਡੈਕਟਰ ਵਰਕਸ਼ਾਪ ਮੈਨੇਜਮੈਂਟ ਟਿਕਟਾਂ ਕੱਟਣ ਵਾਲੇ ਔਰ ਬਹੁਤ ਸਾਰਾ ਫਾਇਦਾ ਜਿਹੜਾ ਸ਼ਹਿਰ ਵਾਸੀਆਂ ਨੂੰ ਹੁੰਦਾ ਸੀਗਾ ਜਿਨ੍ਹਾਂ ਲੋਕਾਂ ਦੀ 10000 ਦੇ ਕਰੀਬ ਤਨਖਾਹ ਹੈ 10 ਤੋਂ 15000 ਕਿਸੇ ਦੀ 7-8000 ਉਹ ਡਿਊਟੀ ਤੇ ਜਾਣ ਲਈ ਇੱਕ ਦੂਜੀ ਜਗ੍ਹਾ ਦੇ ਉੱਤੋਂ ਇਹਨਾਂ ਬੱਸਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਘਰ ਤੋਂ ਆਉਣ ਲਈ ਉਹਦੇ ਨਾਲ ਨਾਲ ਉਹਨਾਂ ਦੇ ਪੈਸੇ ਵੀ ਬਚਦੇ ਸੀਗੇ ਟਾਈਮ ਵੀ ਵੱਜਦਾ ਸੀਗਾ ਔਰ ਟ੍ਰੈਫਿਕ ਵੀ ਜਿਹੜਾ ਉਹਦੇ ਤੋਂ ਵੀ ਬਚਣਾ ਪੈਂਦਾ ਸੀਗਾ ਔਰ ਜਿਵੇਂ ਇਹਨਾਂ ਦੱਸਿਆ ਕੁਲਵਿੰਦਰ ਹਣਾ ਕਿ 2018 ਦੇ ਵਿੱਚ ਜਦੋਂ ਸਿੱਧੂ ਸਾਰਨਵਜੋਤ ਸਿੰਘ ਸਿੱਧੂ ਲੋਕਲ ਬਾਡੀ ਮਿਨਿਸਟਰ ਬਣਦੇ ਨੇ ਉਹਨਾਂ ਇਹਦੇ ਵਿੱਚ ਹੋਰ ਸ਼ੂਟ ਦਿੱਤੀ ਸੀ ਕਿ ਸਟੂਡੈਂਟ ਇੱਥੇ ਫ੍ਰੀ ਜਾਣਗੇ ਪਲੱਸ 2 ਤੱਕ ਜਿਹੜੇ ਸਟੂਡੈਂਟ ਉਹ ਫ੍ਰੀ ਸਫਰ ਕਰਨਗੇ ਕਾਲਜ ਜਾਣ ਵਾਲਿਆਂ ਨੂੰ 65% ਡਿਸਕਾਊਂਟ ਸੀਗਾ 35% ਸਿਰਫ ਪੈਸੇ ਦੇਣੇ ਪੈਂਦੇ ਸੀ 10 ਰੁਪਏ ਦੀ ਮਹਿੰਗੀ ਟਿਕਟ ਸੀਗੀ 3.5 ਰੁਪਏ ਦੇਣੇ ਪੈਂਦੇ ਸੀ ਔਰ ਸੀਨੀਅਰ ਸਿਟੀਜ਼ਨ ਨੂੰ 50% ਦੇ ਉੱਤੇ ਫਾਇਦਾ ਸੀਗਾ ਛੋਟ ਸੀਗੀ 5 ਰੁਪਏ ਦੇ ਵਿੱਚ ਤੁਸੀਂ 20 ਕਿਲੋਮੀਟਰ ਦਾ ਸਫਰ ਜਿਹੜਾ ਉਹ ਤੈਅ ਕਰ ਸਕਦੇ ਸੀਗੇ ਔਰ ਇੱਕ ਮਹੀਨਾ ਮੈਨੂੰ ਯਾਦ ਹੈ ਬਸ ਫ੍ਰੀ ਵੀ ਚੱਲੀ ਸੀਗੀ ਔਰ ਸ਼ਹਿਰ ਦੇ ਟ੍ਰੈਫਿਕ ਦਾ ਸਿਸਟਮ ਇਹਨਾਂ ਜ਼ਿਆਦਾ ਸੁਧਰਿਆ ਸੀਗਾ ਸੜਕਾਂ ਦੇ ਉੱਤੇ ਲੋਕਾਂ ਨੂੰ ਜਾਣ ਆਉਣ ਚ ਕੋਈ ਤੰਗੀ ਨਹੀਂ ਸੀ ਨਜ਼ਰ ਆ ਰਹੀ ਲੋਕ ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀਗੀਆਂ ਫ੍ਰੀ ਕਰ ਦਿੱਤੀਆਂ ਗਈਆਂ ਲੋਕਾਂ ਨੇ ਆਪਣਾ ਵਹੀਕਲ ਕੱਢਣ ਨਾਲੋਂ ਆਟੋ 'ਚ ਬੈਣ ਦੇ ਨਾਲੋਂ ਏਸੀ ਬੱਸ ਨੂੰ ਜ਼ਿਆਦਾ ਤਰਜੀਹ ਦਿੱਤੀ ਜੇ ਭਾਅ ਗਰਮੀ ਸੀਗੀ ਤੇ ਤਾਂ ਵੀ ਲੋਕੀ ਏਸੀ ਬੱਸ 'ਚ ਬੈਣਾ ਪਸੰਦ ਕਰਦੇ ਸੀਗੇ ਤੇ ਜੇ ਭਾਅ ਠੰਡ ਹੋਵੇ ਤੇ ਤਾਂ ਵੀ ਬੰਦ ਬਸ ਦੇ ਵਿੱਚ ਬਹਿਣਾ ਪਸੰਦ ਕਰਦੇ ਸੀਗੇ ਔਰ ਬੜੇ ਦੁੱਖ ਨਾਲ ਜਿਹੜਾ ਮੈਂ ਸ਼ਹਿਰ ਵਾਲਿਆਂ ਨੂੰ ਦੱਸਣਾ ਚਾਹੁੰਦਾ ਅਮਰਸਰ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਸਤ 2023 ਤੋਂ ਅੱਜ ਫੇਰ ਅਗਸਤ ਮਹੀਨਾ ਚੜ ਗਿਆ ਅਗਸਤ 2023 ਤੋਂ ਇਹ ਪ੍ਰੋਜੈਕਟ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਸੀਐਮ ਸਾਹਿਬ ਵੱਲੋਂ ਇਹ ਕਹਿ ਕੇ ਕਿ ਇਹ ਕਾਟੇ ਦਾ ਪ੍ਰੋਜੈਕਟ ਹੈ ਇਹਦੇ ਵਿੱਚ ਪੈਸੇ ਨਹੀਂ ਬਚਦੇ ਮੈਂ ਕਹਿਣਾ ਚਾਹਣਾ ਸਾਰ ਭਗਵੰਤ ਸਿਆ ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ ਵਿਚਾਰਕ ਮਤ ਭੇਦ ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ ਜਿਵੇਂ ਮੋਦੀ ਦਾ ਯੋਰ ਲੱਗਾ ਨਾ ਰਾਹੁਲ ਗਾਂਧੀ ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ ਤੇਰਾ ਵੀ ਸਾਰਾ ਯੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦ ਉਹਦੀ ਸਾਫਤ ਕਰਨ ਤੇ ਉਹਦਾ ਬੜਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਫਤ ਕਰਨ ਤੇ ਇਸ ਤਰ੍ਹਾਂ ਸੋਭਾ ਨਹੀਂ ਚੱਲਦਾ ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰੇ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਚਾਹੀਦਾ ਉਹਨੂੰ ਅੱਗੇ ਸਿਰੇ ਚੜਾਉਣਾ ਚਾਹੀਦਾ ਨਾਲੇ ਹਰ ਚੀਜ਼ ਦੇ ਵਿੱਚ ਮਾਨਸਾ ਪ੍ਰੋਫਿਟ ਨਹੀਂ ਭਾਲੀਦਾ ਕੁਝ ਚੀਜ਼ਾਂ ਜਿਹੜੇ ਉਹ ਜਨਤਾ ਦੀ ਭਲਾਈ ਲਈ ਜਨਤਾ ਦੇ ਵੈਲਫੇਅਰ ਲਈ ਕੰਮ ਹੁੰਦੇ ਆ ਉਹਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ ਉਹਨਾਂ ਦਾ ਬਜਟ ਰੱਖਿਆ ਜਾਂਦਾ ਵੀ 800 ਕਰੋੜ ਰੁਪਈਆ ਦਾ ਬਜਟ ਹੈ ਉਹਦੇ ਵਿੱਚ ਸਿੱਖਿਆ ਆਉਂਦੀ ਆ ਉਹਦੇ ਵਿੱਚ ਮੈਡੀਕਲ ਸਹੂਲਤਾਂ ਆਉਂਦੀਆਂ ਉਹਦੇ ਵਿੱਚ ਟਰਾਂਸਪੋਰਟੇਸ਼ਨ ਆਉਂਦੀ ਆ ਜਿਹਦੇ ਵਿੱਚ ਲੋਕ ਆਵਾਜਾਈ ਕਰਦੇ ਨੇ ਉਹਦੇ ਨਾਲ ਸ਼ਹਿਰ ਦੇ ਉੱਤੇ ਟਰੈਫਿਕ ਸੁਧਰਦਾ ਔਰ ਉਹਦੇ ਨਾਲ ਪੋਲੂਸ਼ਨ ਘੱਟ ਹੁੰਦਾ ਇੱਥੋਂ ਤੱਕ ਕਿ ਐਕਸੀਡੈਂਟ ਵੀ ਘੱਟ ਹੁੰਦੇ ਆ ਜਿੰਨੇ ਵਹੀਕਲ ਘੱਟ ਨਿਕਲਣਗੇ ਮੈਂ ਤੈਨੂੰ ਛੋਟੀ ਜੀ ਮਿਸਾਲ ਦੇਣ ਲੱਗਾ ਕੱਲ ਮੈਨੂੰ ਕੋ ਸੁਣਾਉਂਦਾ ਸੀਗਾ ਕਿ ਲਕਜ਼ੰਬਰਗ ਇੱਕ ਅਮਰitsar ਨਾਲੋਂ ਵੀ ਛੋਟਾ ਦੇਸ਼ ਹੈ ਅਮਰitsar ਦਾ ਏਰੀਆ ਪਤਾ ਕਿੰਨਾ 2683 ਸਕੁਅਰ ਮੀਟਰ ਜਿਹੜਾ ਕਿਲੋਮੀਟਰ ਏਰੀਆ ਤੇ ਲਕਜ਼ੰਬਰਗ ਦਾ ਏਰੀਆ ਕਿੰਨਾ 2586 ਸਕੁਅਰ ਜਿਹੜਾ ਕਿਲੋਮੀਟਰ ਹੈ ਵੀ 100 ਸਕੁਅਰ ਕਿਲੋਮੀਟਰ ਅਮਰitsar ਨਾਲੋਂ ਵੀ ਘੱਟ ਹੈ ਜੇ ਅਮਰitsar ਦੀ ਵਾਦੀ ਸ਼ਹਿਰ ਦੀ 10-15 ਲੱਖ ਹੋਊਗੀ ਤੇ ਉਹਦੀ ਵਾਦੀ ਮਹੱਤ ਜਿਹੜੀ 6.5 ਲੱਖ ਹੈ ਔਰ ਇਨਕਮ ਜਿਹੜੀ ਹੈ ਉਸ ਦੇਸ਼ ਦੀ ਪਰ ਕੈਪੀਟਾ ਦੁਨੀਆ ਦੇ ਵਿੱਚ ਸਾਰੇ ਮੁਲਕਾਂ ਨੂੰ ਪਰ ਬੰਦੇ ਦੀ ਜਿਹੜੀ ਇਨਕਮ ਉੱਥੇ ਵੱਧਾ ਕੱਲਾ ਕੱਲਾ ਬੰਦਾ ਉੱਥੇ ਜਹਾਜ਼ ਰੱਖਣ ਦੀ ਹਿਸਿਆਤ ਰੱਖਦਾ ਜਿਹੜਾ ਘਰ 'ਚ ਖੜਾ ਕਰ ਸਕਦਾ ਆਪਣੇ ਜਹਾਜ਼ ਉੱਥੇ ਵੀ ਉਥੋਂ ਦੇ ਪ੍ਰਸ਼ਾਸਨ ਨੇ ਉਥੋਂ ਦੀ ਹਕਮਰਾਮਾ ਨੇ ਜਿਹੜੀ ਇਹ ਟਰਾਂਸਪੋਰਟ ਸਿਸਟਮ ਹੈ ਉਹਨੂੰ ਫ੍ਰੀ ਰੱਖਿਆ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਇਕੱਲਾ ਕੱਲਾ ਬੰਦਾ ਜਹਾਜ਼ ਲੈ ਲੂਗਾ ਕਾਰਾਂ ਲੈ ਲੂਗਾ ਟਰੈਫਿਕ ਸਿਸਟਮ ਵਿਗੜੂਗਾ ਪੋਲਿਊਸ਼ਨ ਵਿਗੜੂਗਾ ਐਕਸੀਡੈਂਟ ਹੋਣਗੇ ਉੱਥੇ ਵੀ ਉਸ ਮੁਲਕ ਨੇ ਏਡੇ ਅਮੀਰ ਮੁਲਕ ਨੇ ਜਿਹੜਾ ਟਰਾਂਸਪੋਰਟੇਸ਼ਨ ਸਿਸਟਮ ਹੈ ਉਹ ਫ੍ਰੀ ਰੱਖਿਆ ਆ ਪੁੱਛਣ ਵਾਲੇ ਤੇ ਇਹ ਗੱਲ ਬਣਦੀ ਆ ਮੰਨ ਲਿਆ ਤੂੰ ਬੰਦ ਕਰ ਦਿੱਤਾ ਜਨਤਾ ਦੇ 1000 ਕਰੋੜ ਰੁਪਏ ਦੇ ਨਾਲ ਇਹ ਪ੍ਰੋਜੈਕਟ ਬਣਿਆ ਜਨਤਾ ਦੇ ਦਿੱਤੇ ਟੈਕਸ ਦੇ ਨਾਲ ਔਰ 1000 ਕਰੋੜ ਰੁਪਇਆ ਡੰਪ ਕਰਕੇ ਰੱਖ ਦਿੱਤਾ ਇਹਨੂੰ ਫੂਕ ਕੇ ਰੱਖ ਦਿੱਤਾ ਇਹਦਾ ਜਨਤਾ ਨੂੰ ਕੀ ਫਾਇਦਾ ਹੋਣ ਡਿਆ 1000 ਕਰੋੜ ਰੁਪਇਆ ਖਰਚੇ ਦਾ 1% ਮੈਂ ਤੇਰੀ ਗੱਲ ਮੰਨ ਵੀ ਲੈਣਾ ਕਿ ਜੇ ਪ੍ਰੋਜੈਕਟ ਫੇਲ ਸੀਗਾ ਫਿਰ ਜਿੰਨੇ ਬਣਾਇਆ ਜਿੰਨੇ ਡਿਜ਼ਾਈਨ ਕੀਤਾ ਜਿੰਨੇ ਦੀਆਂ ਫੀਸਾਂ ਲਈਆਂ ਜਿੰਨੇ ਜਨਤਾ ਦਾ ਟੈਕਸ ਜਿਹੜਾ ਵੇਸਟ ਕੀਤਾ ਹੁਕਮਰਾਨਾਂ ਨੇ ਉਹਦੇ ਉੱਤੇ ਕਾਰਵਾਈ ਕੀ ਕੀਤੀ ਆ ਉਹਨਾਂ ਦੇ ਉੱਤੇ ਕੋ ਪਰਚਾ ਦਰਜ ਕਰਾਇਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹਨਾ ਇਕੱਲਾ ਹੁਕਮਰਾਨਾ ਨੂੰ ਨਹੀਂ ਕਿ ਆਪਾਂ ਆਪਣੇ ਘਰ 'ਚ 100 ਰੁਪਏ ਦੀ ਚੀਜ਼ ਲੈ ਆਈਏ ਨਾ ਦੁਕਾਨਦਾਰ ਕੋਲੋਂ ਤੇ ਜੇ ਉਹ ਖਰਾਬ ਨਿਕਲਾਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਣੇ ਆਪਾਂ ਵੀ ਸਾਡੀ 100 ਰੁਪਏ ਦੀ ਚੀਜ਼ ਜਿਹੜੀ ਖਰਾਬ ਕਰ ਦਿੰਦੀ ਆ ਤੁਹਾਡਾ ਹਜ਼ਾਰਾਂ ਕਰੋੜ ਰੁਪਇਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜਮੀਰ ਹੀ ਨਹੀਂ ਜਾਗਦਾ ਯਾਰ ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ ਜਨਤਾ ਨੂੰ ਜਿਹੜੀ ਮੇਨ ਚੀਜ਼ ਮੈਂ ਕਹਿਣੀ ਚਾਹਨਾ ਜਨਤਾ ਨੂੰ ਇਹ ਕਦੋਂ ਸਮਝਾਉਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ ਹੈ ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ ਤੇ ਜਦੋਂ ਚੌਂਕੀਦਾਰੀ ਚੋਰ ਬਣ ਗਿਆ ਤੇ ਮਾਲਕ ਸੁੱਤੇ ਪਏ ਇਹਨਾਂ ਨੂੰ ਘਰੋਂ ਕਦੋਂ ਕੱਢਣਾ ਇਹਨਾਂ ਨੂੰ ਜਗਾਉਣਾ ਕਦੋਂ ਇਹ ਚੌਂਕੀਦਾਰਾਂ ਨੂੰ ਜਿਹੜੇ ਸਾਡਾ ਸਮਾਨ ਖਾਈ ਜਾਂਦੇ ਆ ਵੇਚ-ਵੇਚ ਕੇ ਬਰਬਾਦ ਕਰੀ ਜਾਂਦੇ ਆ ਦੇਸ਼ ਨੂੰ ਘਰ ਚ ਚੋਰ ਜਦੋਂ ਵੱਧਦਾ ਹੈ ਨਾ ਉਹ ਵੱਧ ਤੋਂ ਵੱਧ ਕੀ ਚਰਾ ਲੂਗਾ ਸਾਡਾ ਪੈਸਾ ਮੋਬਾਈਲ ਫੋਨ ਗਹਿਣਾ ਘਟਾ ਤੇ ਅਸੀਂ ਇਹੋ ਜਿਹੇ ਬੰਦੇ ਚੁਣ ਲੈਨੇ ਆ ਇਹੋ ਜਿਹੇ ਅਫਸਰ ਸਾਡੇ ਤੇ ਰਾਜ ਕਰਦੇ ਨੇ ਇਹ ਪ੍ਰੋਫੈਸ਼ਨਲ ਚੋਰ ਨੇ ਜਿਨ੍ਹਾਂ ਨੂੰ ਮੈਂ ਕਹਿੰਨਾ ਇਹ ਸਾਡਾ ਭੁੱਖੀ ਚੋਰੀ ਕਰ ਲੈਂਦੇ ਆ ਸਾਡਾ ਰਜਗਾਰ ਚੋਰੀ ਕਰ ਲੈਂਦੇ ਆ ਸਾਡੀ ਸਿੱਖਿਆ ਚੋਰੀ ਕਰ ਲੈਂਦੇ ਆ ਸਾਡੇ ਜਿਹੜੇ ਆ ਮੈਡੀਕਲ ਦੇ ਸਾਧਨਿਆ ਚੋਰੀ ਕਰ ਲੈਂਦੇ ਆ ਇਹੋ ਜਿਹਾ ਸਾਡਾ ਜਨਤਾ ਦਾ ਟੈਕਸ ਜਿਹੜਾ ਸਾਡਾ ਸਾਡੇ ਬੱਚਿਆਂ ਦਾ ਜਿਹਦੇ ਨਾਲ ਭੁੱਖ ਖੋਦਰਨਾ ਉਹ ਟੈਕਸ ਹੀ ਸਾਰਾ ਚੋਰੀ ਕਰ ਲੈਂਦੇ ਸਾਡਾ ਭੁੱਖ ਚਰਾ ਲੈਂਦੇ ਔਰ ਅਸੀਂ ਲੋਕ ਜਮੀਰ ਮਾਰ ਕੇ ਸੁੱਤੇ ਰਹਿੰਦੇ ਆ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਕੋਈ ਇਹਨਾਂ ਨਾਲ ਗੱਲ ਕਰਨ ਵਾਲਾ ਨਹੀਂ ਮੈਂ ਕੱਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਜਿਨ੍ਹਾਂ ਦੀ ਅੰਦਰ ਇਹ ਪ੍ਰੋਜੈਕਟ ਆਉਂਦਾ ਸਾਰ ਹਰਪ੍ਰੀਤ ਸਿੰਘ ਬੜੇ ਯੰਗ ਅਫਸਰ ਨੇ ਮੈਂ ਉਹਨਾਂ ਨੂੰ ਮਿਲਿਆ ਕੱਲ ਉਹਨਾਂ ਨੂੰ ਮੈਂ ਕੱਲ ਦੁਹਾਈ ਦਿੱਤੀ ਕਿ ਇਹ ਬੱਸਸ ਜਿਹੜੀਆਂ ਉਹ ਦੁਬਾਰਾ ਸ਼ੁਰੂ ਹੋਣੀਆਂ ਚਾਹੀਦੀਆਂ ਨੇ ਇਹਦੇ ਬਕਾਇਦਾ ਮਾਈਨਰ ਪਾਸ ਬਣਨੇ ਚਾਹੀਦੇ ਨੇ ਜਿੱਦੀ ਲੋਕ ਸਹੂਲਤ ਲੈ ਲੈਣ ਬੱਚੇ ਕੰਮ ਤੇ ਜਾਣ ਲਈ ਜਿੱਥੇ ਕਿਤੇ ਵੀ ਨੌਕਰੀ ਕਰਦੇ ਨੇ ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਕਿੰਨੀ ਸਹੂਲਤ ਜਿਹੜੀ ਮਿਲ ਸਕਦੀ ਆ ਇਹ 1500 ਕਰੋੜ ਰੁਪਏ ਦਾ ਪ੍ਰੋਜੈਕਟ ਕੰਨਮ ਕਰਕੇ ਰੱਖ ਦਿੱਤਾ ਗਿਆ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਸ਼ਹਿਰ ਵਾਸੀਏ ਤੋਂ ਸਹੂਲਤ ਲੈ ਸਕਦੇ ਆ ਇਹਦੇ ਨਾਲ ਇਹਦਾ ਲਾਭ ਉਠਾ ਸਕਦੇ ਆ ਫਿਰ ਇੱਕ ਕਿੜ ਦੇ ਵਿੱਚ ਇਹਨੂੰ ਬੰਦ ਕਰ ਦੇਣਾ ਇਹ ਕਿੱਥੋਂ ਦਾ ਮਤਲਬ ਨਹੀਂ ਆ ਇੱਥੋਂ ਤੱਕ ਕਿ ਜਿੱਨਾਂ ਚਿਰ ਬੱਸਾਂ ਨਹੀਂ ਚੱਲਦੀਆਂ ਮੈਂ ਕੱਲ ਕਮਿਸ਼ਨਰ ਸਾਹਿਬ ਨੂੰ ਕਿਹਾ ਮੇਰਾ ਖਿਆਲ ਉਹਨਾਂ ਕਮਿਸ਼ਨਰ ਪੁਲਿਸ ਨੂੰ ਇਹ ਡੀਓ ਵੀ ਲਿਖਿਆ ਆਪਣੇ ਮਹਿਕਮੇ ਵੱਲੋਂ ਕਿ ਜਿਹੜਾ ਰੂਟ ਆ 20 ਕਿਲੋਮੀਟਰ ਦਾ ਜਿਹੜਾ ਸੜਕ ਦੇ ਵਿੱਚ ਬਣਾਇਆ ਗਿਆ ਰੂਟ ਆ ਜਿੱਨਾਂ ਚਿਰ ਉੱਥੇ ਬੱਸਾਂ ਨਹੀਂ ਚੱਲਦੀਆਂ ਉਹਦਾ ਫਾਇਦਾ ਕੀ ਆ ਰੂੜਦਾ ਦੇ 1500 ਕਰੋੜ ਦੇ ਰੂੜਦਾ ਕਮ ਸੇ ਕਮ ਉਹਦੇ ਵਿੱਚ ਐਮਰਜੈਂਸੀ ਸਰਵਿਸਿਜ਼ ਹੀ ਸ਼ੁਰੂ ਕਰ ਦਿਓ ਜਿਹਦੇ ਵਿੱਚ ਐਂਬੂਲੈਂਸ ਚੱਲ ਪੈਣ ਜਿਹਦੇ ਵਿੱਚ ਇੰਨੀ ਭਰ ਗਰਮੀ ਆ ਯਾਰ ਇੱਥੇ ਖੜਾ ਨਹੀਂ ਹੋਇਆ ਜਾਂਦਾ ਸਕੂਲ ਬੱਚੇ ਹੀ ਆਪਣੇ ਟਾਈਮ ਨਾਲ ਘਰ ਪਹੁੰਚ ਜਾ ਕਰਨ ਵਨ ਵੇ ਚਾਲੂ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਸਪੀਡ ਲਿਮਿਟ ਤੈਅ ਕੀਤੀ ਜਾਵੇ ਕੁਝ ਕਰੋ ਤੇ ਸਹੀ ਯਾਰ ਕੁਝ ਸੋਚਣਾ ਹੀ ਨਹੀਂ ਚਾਹੁੰਦਾ ਬੱਸਾਂ ਦੇ ਚੱਲਣ ਨਾਲ ਤੁਹਾਡਾ ਪੋਲਿਊਸ਼ਨ ਵੀ ਘਟੂਗਾ ਲੋਕ ਆਪਣੇ ਵਹੀਕਲ ਨਹੀਂ ਕੱਢਣਗੇ ਟ੍ਰੈਫਿਕ ਵੀ ਘਟ ਹੋਊਗੀ ਐਕਸੀਡੈਂਟ ਵੀ ਘਟ ਹੋਣਗੇ ਕੋਈ ਕੁਝ ਕਰਨਾ ਹੀ ਨਹੀਂ ਚਾਹੁੰਦਾ ਤਾਂ ਫਿਰ ਇਹਦੇ ਲਈ ਜਿਮੇਵਾਰ ਕੌਣ ਹੈ ਅਫਸਰ ਹੈ ਨੇਤਾ ਹੈ ਮੈਂ ਤਾਂ ਕਹਿੰਦਾ ਜਨਤਾ ਜ਼ਿੰਮੇਵਾਰ ਹੈ ਕਿ ਤੁਹਾਡਾ ਹਰ ਹਰ ਕਰੋੜ ਰੁਪਇਆ 10 10 ਰੁਪਏ ਦੀ ਚੀਜ਼ ਲਈ ਅਸੀਂ ਲੜਨ ਵਾਲੇ ਲੋਕ ਆਪਣੇ ਹੱਕਾਂ ਲਈ ਲੜਨ ਵਾਲੇ ਜਿਹੜਾ ਸਾਡੀ ਜੇਬ ਚੋਂ ਪੈਸਾ ਜਾਂਦਾ ਸਿੱਧੇ ਤੌਰ ਤੇ ਤੇ ਜਦੋਂ ਸਾਡੇ ਟੈਕਸ ਦੇ ਰੂਪ ਦੇ ਵਿੱਚ ਹਜ਼ਾਰਾਂ ਕਰੋੜ ਰੁਪਇਆ ਖਰਚ ਹੋ ਜਾਂਦਾ ਖਤਮ ਹੋ ਜਾਂਦਾ ਵਾ ਤੇ ਉਹਦੇ ਉੱਤੇ ਅਸੀਂ ਸਵਾਲ ਕਰਨਾ ਹੀ ਪਸੰਦ ਨਹੀਂ ਕਰਦੇ ਉਹਦੇ ਉੱਤੇ ਅਸੀਂ ਗੱਲ ਕਰਨਾ ਹੀ ਤਾਂ ਪਸੰਦ ਨਹੀਂ ਕਰਦੇ ਮੈਂ ਸਾਰੇ ਅਫਸਰਾਂ ਨੂੰ ਇਸ ਸਰਕਾਰ ਨੂੰ ਵੀ ਕਹਿਣਾ ਚਾਹਨਾ ਜੇ ਤੁਹਾਡਾ ਜਮੀਰ ਹੀ ਮਰ ਗਿਆ ਤੁਹਾਡੇ ਫਰਜ਼ ਹੀ ਮਰ ਗਏ ਆਪਣੇ ਸੂਬੇ ਦੇ ਪ੍ਰਤੀ ਆਪਣੀ ਨੌਕਰੀ ਦੇ ਪ੍ਰਤੀ ਮੈਂ ਤੁਹਾਨੂੰ ਅੱਜ ਚੈਲੰਜ ਕਰਦਾ ਸਾਨੂੰ ਜਨਤਾ ਦੇ ਹਵਾਲੇ ਕਰ ਦਿਓ ਅਸੀਂ ਤਿਲ ਤਿਲ ਇਕੱਠਾ ਕਰਕੇ ਅਸੀਂ ਮੰਗ ਕੇ ਵੀ ਇਹ ਪ੍ਰੋਜੈਕਟ ਚਲਾ ਲਾਂਗੇ ਅਸੀਂ ਜ਼ਿੰਮੇਵਾਰੀ ਨਿਭਾ ਲਾਂਗੇ ਆਪਣੀ ਸੂਬੇ ਨੂੰ ਕਿਤੇ ਤਰੱਕੀ ਦੇ ਰਾਹ ਦੇ ਉੱਤੇ ਇਹਦੇ ਲੈ ਕੇ ਜਾਓ 2 ਕਰੋੜ ਰੁਪਇਆ ਮਹੀਨੇ ਦਾ ਖਰਚਾ ਜਿੰਨਾ ਮੈਂ ਤਾਂ ਜ਼ਾਇਦਾ ਜੋ 2 ਕਰੋੜ ਰੁਪਈਆ ਤੇ ਸ਼ਹਿਰ ਚ 100 200 ਬੰਦੇ ਦੀ ਡਿਊਟੀ ਲੱਗ ਸਕਦੀ ਆ ਉਹ ਨੇਕ ਨੀਤੀ ਨਾਲ ਤੁਹਾਨੂੰ 2 ਕਰੋੜ ਰੁਪਈਆ ਦੇ ਸਕਦਾ ਪਰ ਚਲਾਉਣਾ ਹੀ ਕੋਈ ਨਹੀਂ ਚਾਹੁੰਦਾ ਇੱਕ ਦੂਜੇ ਨੂੰ ਨੀਵਾ ਵਿਖਾਉਣਾ ਇਹਨੇ ਚਾਲੂ ਕੀਤਾ ਮਾੜਾ ਆ ਉਹਨੇ ਚਾਲੂ ਕੀਤਾ ਮਾੜਾ ਇਸ ਤਰ੍ਹਾਂ ਸੂਬਾ ਨਹੀਂ ਚੱਲਣਾ ਸਾਰ ਭਗਵੰਤ ਸਿੰਘ ਜੀ ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰਨਾ ਪਊਗਾ ਬੱਸਾਂ ਦੀ ਹਾਲਤ ਵੇਖੋ ਕਈ ਕੰਡਮ ਹੋ ਗਈਆਂ ਲੋਕ ਤਰਸਦੇ ਨੇ ਔਰ ਜਨਤਾ ਦਾ ਕਸੂਰ ਦੱਸਾਂ ਮੈਂ ਇੱਕ ਦਿਨ ਟ੍ਰੇਨ ਚ ਜਾਂਦਾ ਸੀਗਾ ਤੇ ਬੜਾ ਕਿਸੇ ਨੇ ਤੁਸੀਂ ਆਪ ਪੰਜਾਬ ਨੰਗ ਜੋ ਤੇ ਪੱਥਰ ਮਾਰਦੇ ਨੇ ਟ੍ਰੇਨ ਦੇ ਉੱਤੇ ਸ਼ੌਂਕ ਨਾਲ ਲੋਕ ਜਿਹੜੇ ਪਿੰਡਾਂ ਦੇ ਦਿੰਦੇ ਨੇ ਤਮਾਸ਼ੀਬੀਨੀ ਨੂੰ ਆ ਕਈ ਲੋਕ ਸਾਡੇ ਸ਼ਹਿਰ ਚ ਬੱਸਾਂ ਦੇ ਸ਼ੀਸ਼ੇ ਭੰਨ ਦਿੰਦੇ ਸੀਗੇ ਅਬ ਕਿਸੇ ਸਾਈਡ ਦੇ ਉੱਤੇ ਲੱਖ ਲਾਂ ਤਾਂ ਯਾਰ ਇਹੋ ਜੇ ਲੋਕਾਂ ਨੂੰ ਸਾਡੀ ਪ੍ਰਾਪਰਟੀ ਐ ਸਾਡੇ ਬੱਚਿਆਂ ਦਾ ਇਹਦੇ ਉੱਤੇ ਪੈਸਾ ਇਨਵੈਸਟ ਹੋਇਆ ਸਾਡੇ ਟੈਕਸ ਦਾ ਇਹਨਾਂ ਚੀਜ਼ਾਂ ਨੂੰ ਤੇ ਸੋਚਣ ਸਮਝਣ ਦੀ ਖੁਦ ਲੋੜ ਐ ਜਨਤਾ ਨੂੰ ਜਾਗਣਾ ਪਊਗਾ ਔਰ ਇਹ ਜਿਹੜਾ ਮੈਂ ਦੁਬਾਰਾ ਵੀ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ ਛੇਤੀ ਤੋਂ ਛੇਤੀ ਇਹ ਬੱਸਾਂ ਚਾਲੂਆਂ ਨੀਆਂ ਚਾਹੀਦੀਆਂ ਨੇ ਔਰ ਜਨਤਾ ਨੂੰ ਇਹਦਾ ਜਿਹੜਾ ਲਾਭ ਮਿਲਣਾ ਚਾਹੀਦਾ ਵਾ ਇਸ ਤਰੀਕੇ ਲੋਕਾਂ ਦਾ ਪੈਸਾ ਨਹੀਂ ਖਾਂਡ ਦਿੱਤਾ ਜਾਊਗਾ